ਅੱਜ ਡੀਐਸਪੀ ਕੋਨੌਰ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਅਤੇ ਸ਼੍ਰੀ ਗੁਰਬੰਦ ਸਿੰਘ ਬੈਂਸ ਪੀਪੀਐਸ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਪਟਿਆਲਾ ਦੀ ਹਦਾਇਤਾਂ ਅਨੁਸਾਰ ਇੰਸਪੈਕਟਰ ਹਰਪ੍ਰੀਤ ਸਿੰਘ ਮੁਖ ਅਫਸਰ ਥਾਣਾ ਸ਼ੰਭੂ ਦੀ ਅਗਵਾਈ ਹੇਠ ਥਾਣੇਦਾਰ ਜਸਵਿੰਦਰ ਸਿੰਘ ਇਨਚਾਰਜ ਪੁਲਿਸ ਚੌਂਕੀ ਤੇਪਲਾ ਨੇ ਦੋ ਸਮਾਜ ਵਿਰੋਧੀ ਗੁੰਡਾ ਅਨਸਰਾਂ ਨੂੰ ਕਾਬੂ ਕੀਤਾ ਏ ਹੋਰ ਕੀ ਕਿਹਾ ਡੀਐਸਪੀ ਚੀਮਾ ਨੇ ਤੁਸੀਂ ਖੁਦ ਹੀ ਸੁਣ ਲਵੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਸਾਡੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਵੰਤ ਸਿੰਘ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਏਟ ਥਾਣਾ ਸ਼ੰਭੂ ਦੀ ਟੀਮ ਨੇ ਐਸਐਚਓ ਹਰਪ੍ਰੀਤ ਸਿੰਘ ਤੇ ਚੌਕੀ ਇੰਚਾਰਜ ਜਗਵਿੰਦਰ ਸਿੰਘ ਜਿਹੜੇ ਟਿਪਲਾ ਚੌਕੀ ਲੱਗੇ ਨੇ ਉਹਨਾਂ ਨੇ ਇੱਕ ਬਹੁਤ ਹੀ ਜਿਹੜਾ ਉਲਝਿਆ ਹੋਇਆ ਕੇਸ ਸੀਗਾ ਉਹ ਟਰੇਸ ਕੀਤਾ ਇਹ ਮੈਂ ਤੁਹਾਨੂੰ ਇਹਦੇ ਸਾਰੇ ਫੈਕਟਸ ਦੱਸ ਦਿਆਂ ਇਹ 10 7 2025 ਨੂੰ ਸ਼ਾਮ ਨੂੰ 5:30 ਵਜੇ ਕਸ਼ਮੀਰ ਸਿੰਘ ਨਾਮ ਦਾ ਇੱਕ ਵਿਅਕਤੀ ਆਨੇੜੇ ਪਿੰਡ ਦਾ ਉਹ ਇੱਥੇ ਪੇਸ਼ੀ ਸੀ ਉਹਦੀ ਰਾਜਪੁਰੇ ਇੱਥੋਂ ਪੇਸ਼ੀ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਤੇ ਸ਼ੰਭੂ ਕੋਲੇ ਉੱਥੇ ਖਾਲੀ ਜੀ ਜਗ੍ਹਾ ਉੱਥੇ ਇੱਕ ਸਕੋਰਪੀਓ ਗੱਡੀ ਕਾਲੇ ਰੰਗ ਦੀ ਆਈ ਤੇ ਉਹਨੂੰ ਇੱਕਦਮ ਪੰਜ-ਛੇ ਮੁੰਡੇ ਨਿਕਲ ਕੇ ਉੱਥੇ ਉਹਨੂੰ ਬੇ ਬੜੀ ਬੇਰਹਿਮੀ ਨਾਲ ਆ ਵਿਡੀਓ ਵੀ ਤੁਹਾਨੂੰ ਮੈਂ ਪਾ ਰਿਹਾ ਬੜੀ ਬੇਰਹਿਮੀ ਨਾਲ ਉਹਦੇ ਕਈ ਜਗ੍ਹਾ ਤੇ ਸੱਟਾਂ ਮਾਰ ਕੇ ਮਾਰ ਦੇਣ ਦੀ ਨੀਅਤ ਨਾਲ ਉਹ ਤੇ ਹਮਲਾ ਕੀਤਾ ਤੇ ਉਹਨੂੰ ਇੱਕ ਤਰ੍ਹਾਂ ਦਾ ਦਾ ਮਾਰ ਕੇ ਜੁੱਟ ਗਿਆ ਸੀ ਉਹ ਤੇ ਉਤੋਂ ਬਾਅਦ ਉਥੋਂ ਭੱਜ ਗਿਆ ਉਤੋਂ ਬਾਅਦ ਉਹ ਬੰਦਾ ਦਾਖਲ ਹੋਇਆ ਉਹਨੇ ਬਿਆਨ ਲਿਖਿਆ ਉਹਦਾ ਬਿਆਨ ਦੇ ਵਿੱਚ ਉਹ ਬੰਦੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਮੈਨੂੰ ਕੌਣ ਮਾਰ ਗਿਆ ਨਾ ਹੀ ਉਹਨੇ 2-4 ਮਿੰਟ ਚ ਸ਼ਕਲਾਂ ਪਛਾਣਾਈਆਂ ਉਹਨੂੰ ਤੇ ਉਹ ਕਦੇ ਕਿਸੇ ਦਾ ਨਾਮ ਲਈ ਜਾਂਦਾ ਸੀ ਜਾਂ ਕੋਈ ਪੁਰਾਣੀ ਲੜਾਈ ਝਗੜਾ ਸੀ ਉਹਦਾ ਨਾਮ ਲਈ ਜਾਂਦਾ ਸੀਗਾ ਅਸੀਂ ਫਿਰ ਉਸ ਦੇ ਬਿਆਨ ਤੇ ਮਤਲਬ ਅਨਨੋਨ ਬੰਦਿਆਂ ਤੇ ਐਫ ਆਈ ਆਰ ਨੰਬਰ 76 ਮਿਤੀ 15/7 ਨੂੰ ਥਾਣਾ ਸ਼ੰਭੂ 307 ਤੇ ਹੋਰ ਧਾਰਾਂ ਦੇ ਤੇ 4147 99 ਬੀ ਐਨ ਐਸ ਦੀਆਂ ਹੋਰ ਆ ਉਹਦੇ ਵਿੱਚ ਅਸੀਂ ਪਰਚਾ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕਰਤੀ ਤਫ਼ਤੀਸ਼ ਦੌਰਾਨ ਜਦੋਂ ਅਸੀਂ ਢਗਾਈ ਚ ਗਏ ਤੇ ਉਹਦੇ ਵਿੱਚ ਅਸੀਂ ਉਹ ਜਿਹੜੀ ਗੱਡੀ ਦਾ ਨੰਬਰ ਟੋਲ ਤੋਂ ਟਰੇਸ ਕਰਾਇਆ ਗੱਡੀ ਦਾ ਨੰਬਰ ਹੈ ਜੀ HR51B6643 ਇਹ ਕਲਾਸਿਕ ਸਪੋਰਫਿਓ ਕਲਾਸਿਕ ਬਲੈਕ ਰੰਗ ਦੀ ਹੈ 2016 ਮਾਡਲ ਜਦੋਂ ਇਹ ਗੱਡੀ ਦੇ ਮਾਲਕ ਕੋਲੇ ਪਹੁੰਚੇ ਫਤਿਹਪੁਰਬਾਦ ਦਾ ਸੀਗਾ ਮਾਲਕ ਨੇ ਮਤਲਬ ਇਹ ਦੱਸਿਆ ਉਹ ਮਜੀਠੀਆ ਐਨਕਲੇਵ ਰਹਿੰਦਾ ਕਰਾਇਤੇ ਉਹ ਕਹਿੰਦਾ ਵੀ ਮੇਰੇ ਕੋਲੇ 9 ਤਰੀਕ ਨੂੰ ਕੋਈ ਬੰਦਾ ਆਇਆ ਸਨੌਰੀ ਹੱਡੇ ਤੋਂ ਸਨੌਰ ਤੋਂ ਤੇ ਉਹ ਇਹ ਗੱਡੀ ਮੇਰੇ ਕੋਲੋਂ ਦੋ ਦਿਨ ਵਾਸਤੇ ਸੈਲਫ ਡਰਾਈਵ ਤੇ ਮੰਗ ਕੇ ਲੈ ਗਿਆ ਸੀ 6.5-7000 ਰੁਪਏ ਚ ਵੀ ਮੇਰਾ ਬਰਥਡੇ ਆ ਅਸੀਂ ਬਰਥਡੇ ਮਨਾ ਕੇ ਆ। ਤੇ ਜਦੋਂ ਉਹ ਬੰਦਿਆਂ ਨੂੰ ਅੱਗੇ ਅਸੀਂ ਟਰੇਸ ਕੀਤਾ ਤਾਂ ਉਹਦੇ ਟਰੇਸ ਕਰਕੇ ਅਸੀਂ ਇੱਕ ਜਿਹੜਾ ਸਲੂ ਜਸ ਜੋ ਸਲੂਜਾ ਵਾਸੀ ਸੰਤ ਹਜਾਰਾ ਸਿੰਘ ਨਗਰ ਸਨੌਰ ਤੇ ਇੱਕ ਨਮਨ ਮਲੋਤਰਾ ਇਹ ਹੈਗਾ ਗੁਰਨਾਨੰਦਗਰ ਨਗਰ 5 ਨੰਬਰ ਗਲੀ 'ਚ ਰਹਿੰਦਾ। ਇਹਨਾਂ ਦੇ ਇਹ 2021 ਸਾਲ ਦੇ ਮੁੰਡੇ ਨੇ ਪਹਿਲਾਂ ਵੀ ਇਹਨਾਂ ਤੇ ਜਿਹੜਾ ਜਰਜੋਤ ਹੈ ਉਹਦੇ ਖਿਲਾਫ ਤ੍ਰਿਪੜੀ 307 ਦਾ ਪਰਚਾ ਦਰਜਾ ਉਹ ਬਾਹਰ ਆਇਆ ਵਾ ਬੇਲ ਤੇ ਤੇ ਜਿਹੜਾ ਨਮਨ ਹਲੂਜਾ ਇਹਦੇ ਇਕਤਵਾਲੀ ਪਰਚਾ ਦਰਜ ਹੈ ਇਹਨਾਂ ਨੂੰ ਅਸੀਂ ਮਤਲਬ ਇਹਨਾਂ ਦੀਆਂ ਸਾਰੀਆਂ ਲੋਕੇਸ਼ਨਾਂ ਕਢਾ ਕੇ ਇਹਨਾਂ ਨੇ ਨੰਬਰ ਬੰਦ ਕਰਤੇ ਸੀ ਆਪਣੇ ਹੋਰ ਨੰਬਰ ਚੱਲ ਰਹੇ ਸੀ ਉਹ ਆਈਪੀਡੀਆਰ ਲੈ ਕੇ ਇਹਨਾਂ ਦੀਆਂ ਲੋਕੇਸ਼ਨਾਂ ਟਰੇਸ ਕਰਕੇ ਕੱਲ ਇਹਨਾਂ ਨੂੰ ਰੈਸਟ ਕੀਤਾ ਰੈਸਟ ਕਰਕੇ ਇਹਨਾਂ ਤੋਂ ਜਿਹੜੀ ਗੱਡੀ ਸੀਗੀ ਉਹ ਅਸੀਂ ਬਰਾਮਦ ਕਰਾ ਲਈ ਬਲੈਕ ਸਕੋਰਪਿਓ ਜਿਹੜੀ ਵਰਤੀ ਗਈ ਸੀ ਇਹ ਇਹਨਾਂ ਦੀ ਫਿਰ ਜਦੋਂ ਡੰਗਾਈ ਨਾਲ ਪੁੱਛ ਕੇ ਕੀਤੀ ਤਾਂ ਇਹਨਾਂ ਤੋਂ ਪਤਾ ਲੱਗਿਆ ਵੀ ਇਹ ਨਨੇੜੇ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ 45 ਨੰਬਰ ਪਰਚਾ ਦਰਜ ਹੋਇਆ ਸੀ ਕਿਡਨੈਪਿੰਗ ਦਾ ਉਹ ਕਸ਼ਮੀਰ ਸਿੰਘ ਨੇ ਦਰਜ ਕਰਾਇਆ ਸੀ ਜਿਹੜਾ ਇਹ ਮੁਕਦਮੇ 'ਚ ਮਦਈ ਹੈ ਉਹਨੇ ਮਤਲਬ ਇੱਕ ਅਮਰਿੰਦਰ ਤੇ ਉਹਦੇ ਫਾਦਰ ਦਾ ਨਾਮ ਵੀ ਕਸ਼ਮੀਰ ਸਿੰਘ ਹੈ ਉਹਨਾਂ ਨੇ ਦਰਜ ਕਰਾਇਆ ਸੀ ਵੀ ਉਹ ਕਿਸੇ ਜ਼ਮੀਨ ਦਾ ਬਹਾਨਾ ਲੈ ਕੇ ਦਿਖਾਉਣ ਵਾਸਤੇ ਚਲੇ ਗਏ ਤੇ ਉੱਥੇ ਉਹਨੂੰ ਕਿਡਨੈਪ ਕਰ ਲਿਆ ਤੇ ਉਹਨਾਂ ਨਾਲ ਲੜਾਈ ਝਗੜਾ ਕੀਤਾ ਉਹ ਬੰਦਿਆਂ ਦੇ ਪਰਚਾ ਦਰਜ ਹੋ ਗਿਆ ਉਹ ਇੱਥੇ ਸਕਿੱਪ ਕਰ ਗਏ ਉਹਨਾਂ ਦਾ ਇੱਕ ਭਰਾ ਜਿਹੜਾ ਹੈਗਾ ਜੌਨੀ ਦਵਿੰਦਰ ਸਿੰਘ ਸਨ ਉਹ ਕਸ਼ਮੀਰ ਸਿੰਘ ਆਲਰੇਡੀ ਅਮਰੀਕਾ ਗਿਆ ਹੋਇਆ ਤੇ ਇਹ ਵੀ ਜਿਹੜਾ ਅਮਰਿੰਦਰ ਸੀਗਾ ਮੇਨ ਦੋਸ਼ੀ ਦਾ ਕਸ਼ਮੀਰ ਇਹ ਵੀ ਮਤਲਬ ਕਿਸੇ ਇੱਥੋਂ ਚਲੇ ਗਏ ਨੇ ਕੋਈ ਦੁਬਈ ਜਾਂ ਕਿਤੇ ਹੋਰ ਉਥੋਂ ਇਹਨਾਂ ਨੇ ਆਹ ਜਿਹੜੇ ਨਮਨ ਸੀਗਾ ਤੇ ਨਮਨ ਮਲੋਤਰਾ ਨਾਮ ਦੇ ਬੰਦੇ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੂੰ ਗੱਲ ਕਰਕੇ ਇਹ ਦੱਸਿਆ ਵੀ ਸਾਡੀ ਲੜਾਈ ਝਗੜਾ ਚੱਲਦਾ ਵੀ ਅਸੀਂ ਇਹ ਬੰਦੇ ਨੂੰ ਇਹ ਇਹ ਨੂੰ ਸਬਕ ਸਿਖਾਉਣਾ ਤੇ ਉਹਨਾਂ ਨੇ ਉੱਥੇ ਇਹਦੇ ਅਕਾਊਂਟ ਦੇ ਵਿੱਚ ਮੋਬਾਈਲ ਦੇ ਵਿੱਚ ਜਿਹੜਾ ਪੇ ਫੋਨ ਦੇ ਰਾਹੀਂ ਪਹਿਲਾਂ 10000 ਰੁਪਇਆ ਜਦੋਂ 10000 ਰੁਪਇਆ ਤਾਂ ਇਹਨਾਂ ਨੇ ਗੱਡੀ ਲਈ ਉਹ 6500 ਚ ਤੇ ਉਹ ਤੋਂ ਬਾਅਦ ਇਹਨਾਂ ਨੇ ਪੰਜ ਸੱਤ ਬੰਦੇ ਹੋਰ ਸੀ ਇਹਨਾਂ ਨਾਲ ਜਿਵੇਂ ਇੱਕ ਸੰਤ ਯਾਰਾ ਸਿੰਘ ਨਿਰਭੈ ਦਿੱਤਿਆ ਕਾਲੂ ਆ ਲਵਲੀਨ ਖੰਨਾ ਪੰਜ ਚਾਰ ਮੁੰਡੇ ਹੋਰ ਸੀ ਇਹਨਾਂ ਨਾਲ ਜਿਹੜੇ ਯਾਰ ਦੋ ਸੀਗੇ ਉਹਨਾਂ ਨੂੰ ਇਹ ਨਾਲ ਲੈ ਕੇ ਤੇ ਇਹਦੀ ਪਹਿਲਾਂ ਰੈਕੀ ਕੀਤੀ ਵੀ ਇਹ ਗਿਆ ਇੱਥੋਂ ਇੱਕ ਦੋ ਬੰਦੇ ਹੋਰ ਆ ਰਾਜਪੁਰੇ ਦੇ ਜਿਨ੍ਹਾਂ ਨੇ ਦੱਸਿਆ ਵੀ ਇਹ ਤਰੀਕ ਤੋਂ ਘਰ ਨੂੰ ਜਾ ਰਿਹਾ ਤੇ ਉਦੋਂ ਬਾਅਦ ਇਹਨਾਂ ਨੇ ਰੈਕੀ ਕਰਕੇ ਉਹਨੂੰ ਉੱਥੇ ਉਹ ਦਿਨ ਉਹਦੇ ਜਾਨਲੇਵਾ ਹਮਲਾ ਕੀਤਾ ਉਹਦੀ ਵੀਡੀਓ ਬਣਾਈ ਦੋ ਤਿੰਨ ਸਕਿੰਟ ਦੀ ਕੁੱਟਦਿਆਂ ਦੀ ਉਹਦੀ ਵੀਡੀਓ ਬਣਾ ਕੇ ਉਹ ਬਾਹਰ ਵਾਲੇ ਬੰਦੇ ਨੂੰ ਸੈਂਡ ਕੀਤੀ ਜਿਹੜਾ ਪਹਿਲਾਂ ਸਾਡੇ ਮੁਖਤਵੇ ਦੋਸ਼ੀਆ ਵੀ ਅਸੀਂ ਕੰਮ ਕਰਤਾ ਉਹਨੇ ਫੇਰ ਅਲੱਗ-ਅਲੱਗ ਮਤਲਬ ਅਕਾਊਂਟਾਂ 'ਚ 35000 ਰੁਪਏ ਫੇਰ ਪਵਾਇਆ ਤੇ ਜਿਹੜਾ 35000 ਪਾ ਕੇ ਇਹ ਹੁਣ ਕਿਤੇ ਇਹਨਾਂ ਨੇ ਫਲੈਟ ਫਲੂਟ ਲੈ ਕੇ ਉੱਥੇ ਮਖਾਲੀ ਮਤਲਬ ਛੁਪਣਾ ਸੀਗਾ ਤੇ ਇਹਨਾਂ ਨੂੰ ਅਸੀਂ ਦੋਨਾਂ ਨੂੰ ਜਿਹੜੇ ਮੇਨ ਕਯੂ ਸੀ ਨਮਨ ਬਲੋਤਰਾ ਤੇ ਜਿਹੜਾ ਸਲੂਜਾ ਹੈਗਾ ਜਿਸ ਜੋ ਸਲੂਜਾ ਇਹਨਾਂ ਨੂੰ ਅਰੈਸਟ ਕਰ ਲਿਆ ਜੀ ਗੱਡੀ ਅਸੀਂ ਬਰਾਮਦ ਕਰਾ ਲਈ ਹੈ ਬਾਕੀ ਰੋਪੀ ਚਲ ਬਾਕੀ ਰੋਪੀ ਵੀ ਜਲਦੀ ਅਰੈਸਟ ਹੋਣਗੇ ਨੋਮੀਨੇਟ ਕਰ ਰਹੇ ਆ ਅੱਜ ਰਿਮਾਂਡ ਲਿਆ ਜੀ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਨੇ ਚਾਰ ਚਾਰ ਦਿਨ ਦਾ ਰਿਮਾਂਡ ਮਿਲਿਆ ਇਹ ਅਸੀਂ ਇਹਦੇ ਚ ਇਹ ਕਹਿਣਾ ਚਾਹੁੰਦੇ ਆ ਵੀ ਅੱਜ ਕੱਲ ਜਿਵੇਂ ਬਾਹਰੋਂ ਫਰੋਕਤੀਆਂ ਮਤਲਬ ਆਪਾਂ ਦੇਖਦੇ ਆਂ ਵੀ ਕੋਈ ਬਾਹਰ ਵਾਲੇ ਨੰਬਰ ਤੋਂ ਫੋਨ ਆ ਜਾਂਦਾ ਵੀ ਤੈਨੂੰ ਦੇਖ ਲਾਂਗੇ ਇਹ ਕਰ ਲਾਂਗੇ ਅੱਜ ਕੱਲ ਬਹੁਤ ਪ੍ਰਚਲਿਤ ਹੋਇਆ ਹੋਇਆ ਤੇ ਉਹਦੀ ਲੜੀ ਦੇ ਵਿੱਚ ਹੀ ਇਹ ਵੀ ਮਤਲਬ ਉਹਨਾਂ ਨੇ ਐਵੇਂ ਕਿਹਾ ਸੀਗਾ ਵੀ ਇਹਨਾਂ ਨੂੰ ਆਪਾਂ ਹਾਇਰ ਕਰਕੇ ਕਿਉਂਕਿ ਇਹ ਬੰਦੇ ਕੋਈ ਜਾਣਦੇ ਨਹੀਂ ਸੀ ਇੱਥੇ ਸਨੌਰ ਰਹਿੰਦੇ ਸੀ ਨਵੇਂ ਮੁੰਡੇ ਸੀ ਇਹ ਇਹਨਾਂ ਨੂੰ ਥੋੜਾ ਬੋਤੋ ਲਾਲਚ ਦੇ ਕੇ ਇਹ ਭੋਲੇ-ਬਾਲੇ ਮੁੰਡਿਆਂ ਨੂੰ ਲਾਲਚ ਦੇ ਕੇ ਇਹਨਾਂ ਨੂੰ ਮਤਲਬ ਇੰਨਾ ਤੋਂ ਇਹ ਵੀ ਸਾਡਾ ਲੜਾਈ ਝਗੜਾ ਚੱਲਦਾ ਆ ਕੰਮ ਕਰਾ ਲਿਆ ਤੇ ਇਹ ਸਾਡੀ ਟੀਮ ਨੇ ਜਗਵਿੰਦਰ ਨੇ ਸਾਰੀ ਟੀਮ ਨੇ ਸਾਡੀ ਜਿਹੜੀ ਘਨੌਰ ਬਲੌਗ ਦੀ ਇਹਨਾਂ ਨੇ ਸਾਰਿਆਂ ਨੇ ਮਤਲਬ ਬੜੀ ਟੈਕਨੀਕਲ ਤਰੀਕੇ ਨਾਲ ਸਾਈਬਰ ਸੈਲ ਦੀ ਮੱਤ ਲੈ ਕੇ ਪਟਿਆਲੇ ਤੋਂ ਤੇ ਅਸੀਂ ਇਹ ਬੰਦਿਆਂ ਨੂੰ ਮਤਲਬ ਲੋਕੇਸ਼ਨਾਂ ਲੈ ਕੇ ਸਾਰੇ ਨੰਬਰ ਲੈ ਕੇ ਨੰਬਰ ਚੇਂਜ ਕਰ ਲਏ ਸੀ ਅਸੀਂ ਟਰੇਸ ਕੀਤਾ ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਸਾਰਿਆਂ ਨੂੰ ਵੀ ਇਹ ਜਿਹੜੇ ਕੰਮ ਐ ਛੱਡ ਦਿਓ ਵੀ ਜਿਹੜਾ ਕੋਈ ਬਾਹਰੋਂ ਬੈਠਾ ਬੰਦਾ ਕੋਈ ਫੋਨ ਕਰਦਾ ਕਿਸੇ ਨੂੰ ਕੁਝ ਕਰਦਾ ਅੱਜ ਕੱਲ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ ਐ ਨਾ ਕਰਕੇ ਸਾਰੇ ਬੰਦਿਆਂ ਬਾਰੇ ਪਤਾ ਲੱਗ ਜਾਂਦਾ ਤੇ ਅਸੀਂ ਉਹਨਾਂ ਨੂੰ ਵੀ ਜਿਹੜੇ ਬਾਹਰ ਬੈਠੇ ਆ ਨੋਮੀਨੇਟ ਕਰਾਂਗੇ ਉਹਦਾ ਵੱਖਰਾ ਪ੍ਰੋਸੈਸਰ ਦਾ ਚਲਾਵਾਂਗੇ ਤੇ ਇਹ ਕਰੀ ਪਰਚੇ ਚ ਦਿੱਤਾ ਜੀ ਨਾ ਹਾਂਜੀ ਦੇ ਰਹੇ ਆ ਜੀ ਪਰਚੇ ਚ ਨਾਮ ਉਹਨ ਦਾ